ਪੰਜਾਬ ਦੀ ਸਰਕਾਰ ਵਿੱਚ ਫਿਰ ਹੋਵੇਗਾ ਫੇਰ ਬਦਲ। ਪੰਜਾਬ ਦੀ ਸਰਕਾਰ ਨੂੰ ਮਿਲੇਗਾ ਇੱਕ ਡਿਪਟੀ ਸੀਐਮ, ਉਹ ਡਿਪਟੀ ਸੀਐਮ ਹੋਵੇਗਾ ਦਲਿਤ ਆਗੂ, ਦਲਿਤ ਲੀਡਰ ਨੂੰ ਬਣਾਇਆ ਜਾਵੇਗਾ ਡਿਪਟੀ ਸੀਐਮ। Kejriwal ਨੇ ਕੀਤਾ ਇਹ ਵੱਡਾ ਐਲਾਨ। ਪੰਜਾਬ ਵਿੱਚ ਡਿਪਟੀ ਸੀਐਮ ਬਹੁਤ ਜਲਦੀ ਨਿਯੁਕਤ ਕਰ ਦਿੱਤਾ ਜਾਵੇਗਾ। ਕਿਹੜਾ ਚਿਹਰਾ ਹੋਵੇਗਾ? ਦਲਿਤ ਚਿਹਰੇ ਨੂੰ ਲੈ ਕੇ Kejriwal ਵੱਲੋਂ ਵੱਡਾ ਐਲਾਨ ਕੀਤਾ ਹੈ ਪੰਜਾਬ ਦੇ ਵਿੱਚ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਸਿਆਸਤ ਵਿੱਚ ਜੋ ਪੰਜਵੀਂ ਵਾਰ ਫੇਰ ਬਦਲ ਹੋਣਾ ਹੈ, ਇੱਕ ਡਿਪਟੀ ਸੀਐਮ ਪੰਜਾਬ ਨੂੰ ਮਿਲਣਾ ਹੈ, ਡਿਪਟੀ ਸੀਐਮ ਲਾਇਆ ਜਾਣਾ ਹੈ ਪੰਜਾਬ ਦੇ ਵਿੱਚ, ਜਿਸ ਨੂੰ ਲੈ ਕੇ Kejriwal ਨੇ ਵੱਡਾ ਐਲਾਨ ਕੀਤਾ ਹੈ। Kejriwal ਨੇ ਜੋ ਜਿਮਨੀ ਚੋਣਾਂ ਤੋਂ ਬਾਅਦ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਵਿੱਚ ਫੇਰ ਬਦਲ ਕਰਨ ਦੀ ਗੱਲ ਕਹੀ ਹੈ, ਜੋ ਕਿ ਦਲਿਤ ਆਗੂਆਂ ਦੇ ਵਿੱਚੋਂ ਕਿਸੇ ਨੂੰ ਡਿਪਟੀ ਸੀਐਮ ਲਾਇਆ ਜਾਵੇਗਾ ਸੀਐਮ Bhagwant mann ਦੇ ਨਾਲ, ਜੋ ਕਿ ਪਹਿਲਾਂ ਉਹਨਾਂ ਨੇ ਵਾਅਦਾ ਕੀਤਾ ਸੀ ਜਿਹੜਾ ਪਿੱਛੇ ਚੋਣਾਂ ਦੇ ਵਿੱਚ ਕਿ ਪੰਜਾਬ ਵਿੱਚ ਦਲਿਤ ਆਗੂ ਨੂੰ ਵੀ ਜਿਹੜਾ ਡਿਪਟੀ ਸੀਐਮ ਬਣਾਇਆ ਜਾਵੇਗਾ। ਕਾਂਗਰਸ ਪਾਰਟੀ ਨੇ ਵੀ ਜਿਹੜਾ ਦਲਿਤ ਨੂੰ ਸੀਐਮ ਬਣਾਇਆ ਸੀ ਚਰਨਜੀਤ ਚੰਨੀ ਨੂੰ, ਉਸ ਨੂੰ ਲੈ ਕੇ ਜਿਹੜਾ ਐਲਾਨ ਕੀਤਾ ਸੀ ਜਿਮਨੀ ਚੋਣਾਂ ਤੋਂ ਪਹਿਲਾਂ ਜੋ ਵਿਧਾਨ ਸਭਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਈਆਂ ਸੀ, ਉਸ ਨੂੰ ਹੁਣ ਫਿਰ ਜਿਹੜਾ ਕਿ ਤੁਲ ਫੜ ਗਿਆ ਉਹੀ ਐਲਾਨ। ਜਿਮਨੀ ਚੋਣਾਂ ਤੋਂ ਬਾਅਦ ਪੰਜਾਬ ਵਿੱਚ ਇੱਕ ਸੀਐਮ ਔਰ ਇੱਕ ਡਿਪਟੀ ਸੀਐਮ ਹੋਵੇਗਾ, ਜਿਹੜਾ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਜ਼ਬੂਤ ਕਰੇਗਾ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਜਿਹੜੇ ਪਿਛਲੇ ਢਾਈ ਸਾਲਾਂ ਵਿੱਚ ਦੂਸਰੀਆਂ ਪਾਰਟੀਆਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ, ਜਿਸ ਤਰ੍ਹਾਂ Kejriwal ਵੀ ਮੰਨ ਕੇ ਗਏ ਨੇ ਕਿ ਪੰਜਾਬ ਵਿੱਚ ਨਸ਼ੇ ਦਾ ਬੋਲਬਾਲਾ ਵੱਧਦਾ ਜਾ ਰਿਹਾ ਹੈ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਮਜ਼ੋਰ ਹੁੰਦੀ ਜਾ ਰਹੀ ਹੈ। ਸੋ ਇਸ ਨੂੰ ਲੈ ਕੇ ਡਿਪਟੀ ਸੀਐਮ ਲਾਉਣ ਦੀ ਯੋਜਨਾ ਬਣਾਈ ਜਾ ਰਹੀ, ਕਿਉਂਕਿ ਮੁੱਖ ਮੰਤਰੀ Bhagwant mann ਦੇ ਕੋਲੋਂ ਜਿਹੜਾ ਕਿ ਬਹੁਤ ਜ਼ਿਆਦਾ ਜਿਹੜੇ ਕੈਬਨਿਟ ਦੇ ਅਹੁਦੇ ਨੇ, ਜਿਸ ਕਾਰਨ ਡਿਪਟੀ ਸੀਐਮ ਹੋਵੇਗਾ ਤਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੰਟਰੋਲ ਕਰੇਗਾ, ਜੋ ਕਿ ਮੁੱਖ ਮੰਤਰੀ ਸਾਹਿਬ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਕਿ ਉਹਨਾਂ ਕੋਲ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਪਾਰਟੀ ਦੇ ਪ੍ਰਧਾਨ ਦੇ ਤੌਰ 'ਤੇ ਵੀ ਅਹੁਦਾ ਹੈ ਔਰ ਇੱਕ ਸੀਐਮ ਦਾ ਵੀ ਅਹੁਦਾ ਹੈ। ਦੋ ਅਹੁਦਿਆਂ 'ਤੇ ਕੰਮ ਕਰਨਾ ਉਹਨਾਂ ਨੂੰ ਬਹੁਤ ਔਖਾ ਹੋ ਰਿਹਾ ਹੈ, ਜਿਸ ਕਾਰਨ ਉਹਨਾਂ ਦਾ ਕੁਝ ਵਜ਼ਨ ਘਟਾਉਣ ਲਈ ਉਹਨਾਂ ਦੇ ਨਾਲ ਡਿਪਟੀ ਸੀਐਮ ਲਾ ਦਿੱਤਾ ਜਾਵੇਗਾ ਪੰਜਾਬ ਦੇ ਵਿੱਚ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਅਗਲਾ ਪ੍ਰਧਾਨ ਹੈ ਉਸ ਨੂੰ ਵੀ ਬਦਲਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਪ੍ਰਧਾਨ ਹਿੰਦੂ ਚਿਹਰਾ ਜੋ ਕਿ ਅਮਨ ਅਰੋੜਾ ਦੇ ਨਾਮ ਉੱਤੇ ਮੋਹਰ ਲੱਗ ਸਕਦੀ ਹੈ ਔਰ ਡਿਪਟੀ ਸੀਐਮ ਹਰਪਾਲ ਸਿੰਘ ਚੀਮਾ ਦੇ ਨਾਮ ਉੱਪਰ ਮੋਹਰ ਲੱਗ ਸਕਦੀ ਹੈ। ਜਿਵੇਂ ਰਾਘਵ ਚੱਢਾ ਨੇ ਜੋ ਆਪਣੇ ਦਿੱਲੀ ਦੇ ਵਿੱਚ ਸਾਰੇ ਕੈਬਨਿਟ ਮੰਤਰੀਆਂ ਨਾਲ ਬੁਲਾ ਕੇ ਮੀਟਿੰਗ ਕੀਤੀ ਹੈ, ਹੁਣ ਅਗਲੀ ਮੀਟਿੰਗ ਫਿਰ ਵਿਧਾਇਕਾਂ ਨਾਲ ਹੋਣ ਜਾ ਰਹੀ ਹੈ। ਜਿਮਨੀ ਚੋਣਾਂ ਤੋਂ ਬਾਅਦ ਵਿਧਾਇਕਾਂ ਨੂੰ ਫਿਰ ਦਿੱਲੀ ਬੁਲਾਇਆ ਜਾਵੇਗਾ ਔਰ ਉਸ ਦੇ ਉਹਨਾਂ ਚੋਣ ਕਰ ਲਈ ਜਾਵੇਗੀ ਡਿਪਟੀ ਸੀਐਮ ਦੀ ਔਰ ਨਵਾਂ ਹੋਵੇਗਾ ਪੰਜਾਬ ਵਿੱਚ ਇੱਕ ਡਿਪਟੀ ਸੀਐਮ ਦਲਿਤ ਚਿਹਰਾ।